ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਵਿਖਾਉਣੀ ਆ, ਤਾਜ਼ੀ ਸੂਈ ਆ ਜਿਹੜੀ, ਤੇ ਬੜੇ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ। ਬਿਲਕੁਲ ਜਿਹੜੀ ਆ ਥੱਲੇ ਵੀ ਪੂਰੀ ਸਫਾਈ 'ਚ ਆ, ਤੇ ਥਣ ਇਹਦਾ ਇਸ ਤਰ੍ਹਾਂ ਦਾ ਕਿ ਭਾਵੇਂ ਘਰ ਦਾ ਜਿਹੜਾ ਮਰਜ਼ੀ ਕੋਈ ਮੈਂਬਰ ਚੋਲੇ,
ਮੈਂ ਨਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਹਰਪ੍ਰੀਤ ਜੀ।
ਤੇ ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ, ਕਿਸੇ ਨੇ ਜਾਚ ਸਿੱਖਣੀ ਉਹਦੇ ਲਈ ਵੀ ਵਧੀਆ ਵਾ। ਤੇ ਇਹ ਆ ਵੀ ਚਲੋ ਘਰ ਰੱਖਣ ਵਾਲੀ ਵੈੜ ਆ, ਜਿਹੋ ਜੀ ਸਾਫ ਸਫਾਈ 'ਚ ਆ ਪੂਰਾ, ਮਤਲਬ ਕੱਦ ਕਾਠ ਵੀ ਚੰਗਾ ਵਾ ਤੇ ਇੱਕ ਸੂਈ ਵੀ ਤਾਜ਼ੀ ਆ।
ਉਧਰ ਆ।
ਤੇ ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਜੀ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਏ ਤੇ ਫੋਨ ਨੰਬਰ ਹੈਗਾ 9914460394 ਤੇ ਐਡਰੈਸ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਪੁਰਾਣਾ ਜਿਹੜਾ ਤਰਨਤਾਰਨ ਰੋਡ ਹੈ ਨਾ, ਉਹ ਤੇ ਪਿੰਡ ਆਪਣਾ ਗਰਵਾਲੀ ਪੈਂਦਾ ਜੀ।
ਠੀਕ ਹੈ। ਹਾਂਜੀ। ਅੱਛਾ ਜੀ।
ਹਾਂਜੀ, ਨਾਲ ਆਪਾਂ ਨੂੰ ਚਾਟੀਵਿੰਡ ਦੇ ਨਾਲ ਜ਼ਿਆਦਾ ਮਸ਼ਹੂਰ ਹੈ ਜੀ।
ਠੀਕ ਹੈ ਜੀ।
ਹਾਂਜੀ, ਗੁਰਦੁਆਰਾ ਟਾਹਲਾ ਸਾਹਿਬ ਬਾਬੇ ਦੀਪ ਸਿੰਘ ਦਾ ਜਿੱਥੇ ਸੀਸ ਲੱਥਾ ਸੀ, ਉਹ ਲਾਗੇ ਆ ਆਪਣੇ।
ਠੀਕ ਹੈ ਜੀ।
ਹਾਂਜੀ, ਚਾਟੀਵਿੰਡ ਦੇ ਦੋ ਆ ਨਾ, ਫਿਰ ਉਹਨਾਂ ਨੂੰ ਭੁਲੇਖਾ ਲੱਗ ਜਾਂਦਾ ਜੀ, ਇਸੇ ਕਰਕੇ ਵੇਰਵਾ ਜਿਹਾ ਦੱਸੀਦਾ।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਆ ਹਨਾ ਆਪਣੇ ਕੋਲ?
ਹਾਂਜੀ ਹਰਪ੍ਰੀਤ ਜੀ, ਇੱਕੋ ਹੀ ਹੈ ਵੈੜ, ਤਾਜ਼ੀ ਸੂਈ ਹੈ ਜੀ।
ਤਾਜ਼ੀ ਸੂਈ ਆ? ਤੋਰੋ ਫਿਰ ਇੱਕ ਵਾਰੀ ਇਹਨੂੰ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ, ਤੇ ਦੁੱਧ ਵੀ ਸੰਘਣਾ ਹੁੰਦਾ ਇੰਨਾ ਗਾਵਾਂ ਦਾ, ਦੁੱਧ ਮੋਟਾ ਹੁੰਦਾ ਹੈ।
ਹਾਂਜੀ, ਜਰਸੀ ਆ। ਬਸ ਬਸ ਬਸ,
ਥੋੜਾ ਡਰਦੀ ਰੱਸੀ ਦਾ, ਥੋੜਾ ਝੱਬੂ ਦਾ ਥੋੜਾ ਕਰਦੀ ਆ, ਥੋੜਾ ਜਿਹਾ ਰੱਸੀ ਸੰਗਲ ਦਾ ਇਸ ਤਰ੍ਹਾਂ ਕਰਦੀ ਆ।
ਡਰਦੀ ਹੈ ਥੋੜਾ ਜਿਹਾ।
ਪਿੱਛੋਂ ਦੱਸਦੇ ਵੀ ਖੁੱਲੀ ਆਈ ਆ, ਉਹਦੇ ਕਰਕੇ ਨਾਲੇ ਰੱਸੀ ਨਾਲ ਤੁਰਨ ਦੀ ਜਾਚ ਨਹੀਂ ਉਹੋ ਜਿਹੀ। ਬੱਚਾ ਜਿਹੜਾ ਥੱਲੇ ਛੱਡਤਾ ਵਾ। ਸੂਈ ਕਿੰਨੇ ਦਿਨਾਂ ਦੀ ਹੈ ਵੀਰ ਜੀ ਉਸ ਤਰ੍ਹਾਂ?
ਇਹ ਅੱਜ ਹਰਪ੍ਰੀਤ ਜੀ ਨੂੰ ਤੀਜਾ ਦਿਨ ਆ।
ਅਜੇ ਤੇ ਫਿਰ ਬੋਲੇ 'ਚ ਹੀ ਆ ਕੇ।
ਬੌਲਾ ਬੰਦਾ ਕੋਈ ਬਣਾ ਕੇ ਖਾਵੇ ਆਪੇ।
ਕਿੰਨਾ ਕੁ?
ਬੌਲਾ ਹਰਪ੍ਰੀਤ ਜੀ, ਬੌਲਾ ਤੇ ਜਾਂ ਆਖੀਏ ਤੇ ਵਿਖਾ ਤੇ 20 ਕਿਲੋ ਦਾ ਹੀ ਕਰਦੀ ਆ।
ਹਾਂਜੀ। ਅੱਛਾ,
17 ਹੋ ਜੇ, 18 ਹੋ ਜੇ ਤਿਆਰ ਹੈ, ਜਿਹੜਾ ਆਪਾਂ ਇੱਥੇ ਚੋ ਕੇ ਦੇਣਾ।
ਜਿਹੜਾ ਤਿਆਰ ਹੈ ਮੌਕੇ ਤੇ। ਚਲੋ ਫਿਰ ਇੱਕ ਵਾਰੀ ਚਵਾ ਕੇ ਦਿਖਾ ਦਈਏ ਇੱਕ ਵਾਰੀ।
ਆਹ ਚਵਾ ਦਿੰਦੇ ਵਿਖਾ ਥਾਂ ਤੇ।
ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਉਸ ਤਰ੍ਹਾਂ, ਉੱਦਾਂ ਡਰਦੀ ਆ ਬਸ।
ਉਦਾਂ ਹਰਪ੍ਰੀਤ ਜੀ ਡਰਦੀ ਆ ਤੇ ਜਿੱਦਾਂ ਮਰਜ਼ੀ ਭਾਵੇਂ ਜਵਾਕ ਕੋਈ ਚੋਲੇ, ਏਡੀ ਪੋਲੀ ਆ ਨਾ।
ਆਹ ਦੇਖ ਸਕਦੇ ਥਣ ਇਹਦੇ, ਥਣ ਜਿਹੜਾ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਆਵੇ ਚਵਾਈ ਵੀ ਮਹਾਰਾਜ ਨੇ ਬੜੀ ਲਾਈ ਇਹਨੂੰ।
ਕਰੀ ਚਵਾਈ ਤੁਹਾਨੂੰ ਚਾਰੇ ਥਣਾਂ ਦੀ ਇਸ ਤਰ੍ਹਾਂ ਹੀ ਦਿਖਾ ਦਈਏ।
ਇਧਰ
ਆਹ ਦੇਖ ਸਕਦੇ ਜੀ।
ਪੰਪ ਲੱਗਾ ਚਵਾਈ ਪੰਪ ਵੇ ਹਰਪ੍ਰੀਤ
ਤੇ ਆਹ ਦੇਖ ਸਕਦੇ ਬਿਲਕੁਲ ਮੋਟੀ ਧਾਰ।
ਇਧਰ ਵੇ ਕਿੱਡੀ ਕਿੱਡੀ ਮੋਟੀ ਧਾਰ ਆ ਵੇ। ਆਵੇ ਚੋਣ ਨਹੀਂ ਮਾੜੀ ਲੈਣੀ, ਕੋਈ ਗਾਹਕ ਲਵੇ ਤੇ ਗਾਂਹ ਵੀ ਆਵੇ ਘਰੇ।
ਹਾਂਜੀ ਹਾਂਜੀ।
ਇਧਰ ਵੇ
ਇਹ ਇਹੋ ਜਿਹੀ ਆ ਵੀ ਜਿਹਨੂੰ ਕਿਸੇ ਨੂੰ ਨਹੀਂ ਵੀ ਜਾਚਦੇ, ਉਹ ਵੀ ਜਾਚ ਉਹਨੂੰ ਵੀ ਚਲ।
ਹਰਪ੍ਰੀਤ ਜਿੱਡੀ ਚਵਾਈ ਲੱਗੀ ਆ, ਵਿਖਾਲਾ 20 ਕਿਲੋ ਦੇ ਕਰਦੀ,
ਹਾਂਜੀ, ਤੇ ਬਾਕੀ ਦੁੱਧ ਵੀ ਸੰਘਣਾ।
ਦੁੱਧ ਵੀ ਸੰਘਣਾ
ਇਹ ਤਾਂ ਮਿੰਟੋ ਮਿੰਟ ਹੀ ਬਾਲਟੀ ਆਉਂਦੀ ਜੇ ਵੀਰ ਜੀ ਤਾਂ ਨੂੰ।
ਬੜਾ ਹਰਪ੍ਰੀਤ ਜੀ। ਚਵਾਈ ਬੜੀ ਲੱਗੀ ਆ ਨਾ, ਚਵਾਈ ਨਾਲ ਬਾਲਟੀ ਤਾਂ ਨੂੰ ਆਉਣੀ।
ਹਾਂਜੀ
ਉਦਾਂ ਡਰਦੀ ਆ, ਹੋਰ ਕੋਈ ਗੱਲਬਾਤ ਨਹੀਂ।
ਹਾਂਜੀ
ਉੱਥੇ ਖੁੱਲੀ ਰਹਿੰਦੀ, ਇੱਥੇ ਵੱਜ ਗਈ ਆ।
ਹਾਂਜੀ ਹਾਂਜੀ।
ਐ ਥਾਨਾ ਥਾਣਾ ਆਊਗਾ ਹਰਪ੍ਰੀਤ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਘੱਟ ਵੱਧ ਨਹੀਂ।
ਬਾਕੀ ਆਹ ਦੇਖ ਸਕਦੇ ਜੇ ਅਗਲੇ ਥਣਾਂ ਦਾ ਚਵਾ ਜਿਹੜਾ ਹੋਣ ਦਿਆ ਵਾ, ਤੇ ਬਾਲਟੀ ਜਿਹੜੀ ਆਹ ਵਾਲੀ ਭਰ ਵੀ ਗਈ ਪੂਰੀ।
ਆਲੇ ਥਾਂ ਦੀ ਹਰਪ੍ਰੀਤ ਜੀ ਚਵਾਈ ਆ। ਹਾਂਜੀ, ਇਹ ਹੁਣ ਅਗਲੇ ਥਾਣਾ ਦੀ ਚਵਾਈ ਵਿਖਾ ਦੇ ਹਰਪ੍ਰੀਤ, ਲੱਗ ਪੈ ਗਈ ਐ ਥਣ ਸੁੰਗੜ ਗਏ ਇਧਰੇ ਲਾ ਐ ਮੋਗਰੀ।
ਆਹ ਦੇਖ ਸਕਦੇ ਪੂਰੇ ਨੱਚੜ ਗਏ ਪੂਰੇ। ਅਗਲੇ ਥਣਾਂ ਨਾਲ ਬਾਲਟੀ ਜਿਹੜੀ ਪੂਰੀ ਭਰ ਗਈ ਆ।
ਹਾਂ ਆਹੋ,
ਲਿਆ ਇਹਨਾਂ ਵੀ ਲਾਗੇ ਰੱਖ ਲਓ ਵੀਰ ਜੀ ਇੱਥੇ।
ਪਾਣੀ ਪਾ ਦੇ ਵਿੱਚ, ਪਾ ਦੇ ਵਿੱਚ।
ਅੱਗੇ ਜਿਹੜਾ ਬਾਲਟੀ ਚਲੋ ਸਾਫ਼ ਜੀ ਹੋ ਜਾਂਦੀ ਆ। ਤੇ ਹੁਣ ਪਿਛਲੇ ਥਣਾਂ ਦੀ ਵੀ ਚਵਾਈ ਜਿਹੜੀ, ਚਲੋ ਕੋਈ ਗੱਲ ਨਹੀਂ, ਆਪਾਂ ਚਵਾਈ ਵਿਖਾਉਂਦੇ ਹਾਂ।
ਖਾਲੀ ਬਾਲਟੀ ਹਰਪ੍ਰੀਤ ਜੀ।
ਆਹ ਦੇਖ ਸਕਦੇ ਪੂਰੀ ਆਵਾਜ਼ ਜਿਹੜੀ ਖੜਕਦੀ ਬਾਲਟੀ ਪੂਰੀ।
ਬਾਕੀ ਚਵਾ ਜਿਹੜਾ ਬਿਲਕੁਲ ਓਕੇ ਆ ਜਿਹੜਾ ਪੂਰਾ ਮਤਲਬ।
ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਘੱਲਣਾ ਹਰਪ੍ਰੀਤ।
ਹਾਂਜੀ, ਬਾਕੀ ਇਹ ਆਪਾਂ ਤੁਹਾਨੂੰ ਸਿਰਫ ਚਵਾ ਵਿਖਾਇਆ ਵਾ, ਕੋਈ ਮਿਲਕਿੰਗ ਨਹੀਂ, ਕੋਈ ਕੁਛ ਨਹੀਂ।
ਹਾਂ, ਮਾੜੀ ਚਵਾਈ ਵਿਖਾਇਆ। ਹਾਂ
ਇਹ ਸਿਰਫ ਆਪਾਂ ਤੁਹਾਨੂੰ ਸਿਰਫ ਚਵਾ ਦਿਖਾਇਆ ਤੇ ਠੰਡੀ ਸੀਲ ਦਿਖਾਈ ਆ
ਹਾਂਜੀ,
ਕਿ ਪਸ਼ੂ ਦਾ ਪਤਾ ਲੱਗ ਜਾਂਦਾ। ਬਾਕੀ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣੀ।
ਮੈਂ ਹਰਪ੍ਰੀਤ ਜੀ ਜਦੋਂ ਤੋਰਦੇ ਮਾੜੀ ਉਦੋਂ ਹੀ ਡਰਦੀ ਆ, ਵੇਖੋ ਕਿਤੇ ਰੱਸੀ ਰੁੱਸੀ ਨਹੀਂ ਪਾਈ।
ਹਾਂਜੀ, ਬਾਕੀ ਹੁਣੇ ਆਪਾਂ ਜਿਹੜਾ ਸ਼ੋਟ ਬਣਾਇਆ ਵਾ ਉਹਦੇ ਕਰਕੇ ਥੋੜਾ ਜਿਹਾ ਵਿੱਚੋਂ ਰੁਕਣੀ ਪਈ ਆ। ਜਿਸ ਤਰ੍ਹਾਂ ਕੋਈ ਵੀਰ ਕਵੇ ਕਿ ਬਾਲਟੀ ਇੱਕਦਮ ਕਿੱਦਾਂ ਭਰ ਗਈ।
ਚੋਗੇ ਲਵੇ ਹਰਪ੍ਰੀਤ ਅਗਲਾ।
ਆਹ ਦੇਖ ਸਕਦੇ ਜੀ। ਬਾਕੀ ਹਜੇ ਦੁੱਧ ਖਤਮ ਨਹੀਂ ਹੋਇਆ ਪੂਰਾ। ਬਾਕੀ ਪੂਰਾ ਨੁੱਚੜ ਚੱਲੀ ਜਿਸ ਤਰ੍ਹਾਂ ਹੁਣੇ ਬਿਲਕੁਲ ਫਿਕਸ ਡਰਦੀ ਸੀ।
ਨਿੰਬੂ ਹਰਪ੍ਰੀਤ ਜੀ, ਇਹ ਨਿੰਬੂ ਆ। ਇਹ ਚਾਟੀ ਵਿੰਡੋ ਹੀ ਮਿਲਨੇ, ਹੋਰ ਨਹੀਂ ਕਿਤੋਂ ਮਿਲਨੇ ਤੋਹਫੇ।
ਠੀਕ ਹੈ। ਅੱਛਾ, ਜਿਹੜੀਆਂ ਦੋ ਦੋ ਬਾਲਟੀਆਂ ਭਰਨ ਲੱਗੀਆਂ।
ਹਾਂਜੀ ਹਾਂ, ਇਹ ਤੋਹਫੇ ਚਾਟੀ ਵਿੰਡੋ ਮਿਲਨੇ ਆ।
ਠੀਕ ਹੈ।
ਤਸੱਲੀ ਕਰੋ, ਆਓ ਆਪਣੀ ਚੋਹ, ਤੁਹਾਡਾ ਫਰਜ਼ ਬਣਦਾ ਰੁਪਈਏ ਦੇਣੇ ਤੁਸੀਂ।
ਹਾਂਜੀ, ਠੀਕ ਹੈ, ਲਿਆਓ
ਹਾਂ ਲਓ ਜੀ, ਸੋਨੇ ਵਰਗੀ ਵੱਛੀ ਜੇ ਆ। ਜੇ ਦੁੱਧ ਇਹ ਲਾ ਲਓ 10, ਇਹ ਲਾ ਲਓ 9, ਪਰ ਹਾਂ
ਰੱਖ ਦਿਓ ਇੱਕ ਵਾਰੀ ਦਵੇਂ ਬਾਲਟੀਆਂ ਇੱਥੇ। ਇਹ ਤਾਂ ਆਪਾਂ ਵੈਸੇ ਵੀ ਚਲੋ ਨਾਲੇ ਚਵਾ ਹੀ ਦਿਖਾਇਆ ਤੁਹਾਨੂੰ ਆਪਾਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ ਰੱਖਣਾ ਆਪਾਂ?
ਮੁੱਲ ਲੱਖ ਦੀ ਦੇ ਦਈਏ ਪਰਾਂ, ਕਿਤੇ ਕਿੱਦਾਂ ਕਿਨੂੰ ਆਦਾ ਨੁੱਚੜ ਗਈ ਕਿ ਨਹੀਂ ਵੈੜ।
ਪੂਰੀ ਨੁੱਚੜ ਗਈ ਥੱਲੇ।
ਆਹੋ, 85 ਦੀ ਦੇ ਦਈਏ, ਲੱਭਦਾ ਨਹੀਂ ਕੁਝ ਬਾਹਰੋਂ।
ਕਿੰਨੇ ਦੀ ਜੱਸ ਨੂੰ? 82 ਦੀ, 80 ਦੀ।
ਚੱਲ ਹੋਰ ਯਾਰ ਛੱਡ।
ਅੱਛਾ, 80 ਚ ਹਜ਼ਾਰ ਛੱਡ।
ਹਾਂ,
ਤੇ ਬਾਕੀ ਚਲੋ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਦੋ ਟਾਈਮ ਕਰਕੇ ਖੜੇ। ਹਾਂ, ਧੁੱਪ ਛਾਂ ਝੱਲੂਗੀ ਹਰਪ੍ਰੀਤ ਜੀ।
ਅੱਛਾ ਜੀ।
ਹਾਂ, ਜਰਸੀ ਆ ਕ੍ਰਾਸ, ਧੁੱਪ ਛਾਂ ਝੱਲੂਗੀ, ਕੋਈ ਗੱਲ ਨਹੀਂ।
ਤੇ
ਦੁੱਧ ਵੀ 5 5.5 ਫੈਂਟ ਦਾ ਇਹਨੇ ਨਾ ਦਿੱਤਾ ਦੇਣਾ ਚੰਗੀ ਫੈਟ ਦਾ।
ਦੁੱਧ ਵੀ ਚੰਗੀ ਫੈਟ ਦੇ ਦਾ ਇਹ ਵਾਧਾ।
ਹਾਂਜੀ ਹਾਂਜੀ,
ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।
ਸਾਡੀ ਵੱਲ ਵੀ ਧਿਆਨ।